ਮੋਹਨ ਤੋਂ ਲੈ ਸੈਂਚੀਆਂ ਫੇਰ ਪਲੈਨ ਬਣਾਉਂਦੇ ਨੇ। ਪਾਲਕੀ ਇੱਕ ਤਿਆਰ ਸੀ ਕਰਕੇ ਪੋਥੀਆਂ ਵਿੱਚ ਟਿਕਾਉਂਦੇ ਨੇ।
ਓ ਹੱਥੀਂ ਸਤਿਗੁਰ ਸੇਵਾ ਕਰਦੇ, ਉਸ ਦਾ ਸ਼ੁਕਰ ਮਨਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ।
ਸਤਿਗੁਰ ਮੋਹਨ ਤੋਂ ਲੈ ਸੈਂਚੀਆਂ ਫੇਰ ਪਲੈਨ ਬਣਾਉਂਦੇ ਨੇ। ਪਾਲਕੀ ਇੱਕ ਤਿਆਰ ਸੀ ਕਰਕੇ ਪੋਥੀਆਂ ਵਿੱਚ ਟਿਕਾਉਂਦੇ ਨੇ।
ਓ ਹੱਥੀਂ ਸਤਿਗੁਰ ਸੇਵਾ ਕਰਦੇ, ਉਸ ਦਾ ਸ਼ੁਕਰ ਮਨਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ।
ਨਿਰੰਕਾਰ ਦਾ ਰੂਪ ਹੈ ਬਾਣੀ, ਇਸ ਤੋਂ ਕੋਈ ਵਡੇਰਾ ਨਹੀਂ। ਗੁਰਬਾਣੀ ਇਸ ਜਗ ਮੈਂ ਚਾਨਣ ਦਿੰਦੀ ਰਹਿਣ ਅੰਧੇਰਾ ਨਹੀਂ।
ਓ ਬਾਣੀ ਗੁਰੂ ਗੁਰੂ ਹੈ ਬਾਣੀ, ਚੌਥੇ ਗੁਰ ਸਮਝਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ।
ਹੋ ਚਾਰ ਸਿੱਖਾਂ ਦੀ ਡਿਊਟੀ ਲਾਈ, ਚਾਰ ਸਿੱਖਾਂ ਦੀ ਡਿਊਟੀ ਲਾਈ, ਪਾਲਕੀ ਤੁਸਾਂ ਉਠਾਉਣੀ ਆ। ਇੱਕ ਸਿੱਖ ਦੀ ਡਿਊਟੀ ਲਾਈ, ਧੂਫ ਦੀ ਸੇਵ ਕਮਾਉਣੀ ਆ।
ਓ ਇਨ ਸੇਵਾ ਤੇ ਹੱਥ ਪੈਰ ਨੇ, ਸੇਵਕ ਸਫਲ ਬਣਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ।
ਜਲ ਦੀ ਸੇਵਾ ਇੱਕ ਸਿੱਖ ਲਈ ਇੱਕ ਨਰਸਿੰਗਾ ਫੜ ਕੇ ਤੇ, ਘਰ ਬਾਰ ਤੇਰਾ ਪਰਵਾਸਾ ਸਤਿਗੁਰ ਤੁਰ ਪਏ ਪੜ ਕੇ ਤੇ।
ਓ ਸੇਵਕ ਕੋ ਸੇਵਾ ਬਣ ਆਈ, ਸਤਿਗੁਰ ਵਜਦ ਚੁਗਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ।
ਹੋ ਗੋਇੰਦਵਾਲ ਤੋਂ ਅੰਮ੍ਰਿਤਸਰ ਨੂੰ, ਗੋਇੰਦਵਾਲ ਤੋਂ ਅੰਮ੍ਰਿਤਸਰ ਨੂੰ ਤੁਰ ਪਏ ਕਰਕੇ ਤਾਈਆਂ ਜੀ। ਸ਼ਰਧਾ ਦੇ ਨਾਲ ਪੜ੍ਹ ਕੇ ਵੇਖੋ, ਦਵੇ ਇਤਿਹਾਸ ਗਵਾਹੀਆਂ ਜੀ।
ਓ ਖੁਸ਼ੀ ਚ ਭਰੀਆਂ ਮੰਗਲ ਗਾਏ, ਖੁਸ਼ੀ ਚ ਭਰੀਆਂ ਮੰਗਲ ਗਾਏ, ਦੇਵਤੇ ਫੁੱਲ ਬਰਸਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ।
ਨੌ ਗੁਰੂਆਂ ਨੇ ਚਰਨ ਮੁਬਾਰਕ ਜਿਸ ਧਰਤੀ ਤੇ ਪਾਏ ਸੀ, ਉਸ ਨੂੰ ਲੋਕ ਖਡੂਰ ਆਖਦੇ, ਸਤਿਗੁਰ ਚੱਲ ਕੇ ਆਏ ਸੀ।
ਓ ਵੱਡਿਆਂ ਤਾਈਂ ਯਾਦ ਰੱਖਣਾ, ਸਤਿਗੁਰ ਸਬਕ ਸਿਖਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ।
ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਕਾਜ ਸਵਾਰੇ ਨੇ। ਗੁਰਬਾਣੀ ਨੂੰ ਚੌਰ ਪੈ ਕਰਦੇ ਪੰਜਵੇਂ ਗੁਰੂ ਪਿਆਰੇ ਨੇ।
ਓ ਸਤਨਾਮ ਦਾ ਜਾਪ ਕਰਦਿਆਂ ਅੱਗੇ ਕਦਮ ਵਧਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ।
ਗੁਰ ਮੰਤਰ ਦੀਆਂ ਮਿੱਠੀਆਂ ਧੁਨੀਆਂ ਨਰਸਿੰਗਾ ਵੱਜਦਾ ਜਾਂਦਾ ਏ। ਵੇਖੋ ਬਣਿਆ ਅਜਬ ਨਜ਼ਾਰਾ, ਤੱਕ ਕੇ ਹਰ ਕੋਈ ਆਂਦਾ ਏ।
ਓ ਭਾਗੋਆ ਗੁਰ ਸੰਤ ਮਿਲਾਇਆ, ਸ਼ਬਦੀ ਰੱਟ ਲਗਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ।
ਰਸਤੇ ਦੇ ਵਿੱਚ ਸੇਵਕ ਸੁਣ ਕੇ ਆਉਂਦੇ ਦਰਸ਼ਨ ਪਾਵਣ ਲਈ, ਚੋਹਲਾ ਸਾਹਿਬ ਰਣਜੀਤ ਆਉਣਗੇ ਚਰਨੀ ਸੀਸ ਝੁਕਾਵਣ ਲਈ।
ਓ ਗੁਰਸੇਵਕ ਲਖਬੀਰ ਨਿਮਾਣੇ ਰਲ ਕੇ ਸਾਥ ਨਿਭਾ ਰਹੇ ਨੇ। ਨੰਗੇ ਪੈਰੀ ਹੱਥ ਚੌਰ ਲਏ, ਅੰਮ੍ਰਿਤਸਰ ਨੂੰ ਜਾ ਰਹੇ ਨੇ ਜੀ, ਅੰਮ੍ਰਿਤਸਰ ਨੂੰ ਜਾ ਰਹੇ ਨੇ ਜੀ, ਅੰਮ੍ਰਿਤਸਰ ਨੂੰ ਜਾ ਰਹੇ ਨੇ।